ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਬਹੁਤ ਹੀ ਇਤਿਹਾਸਕ ਇਸ ਅਸਥਾਨ, ਜਿੱਥੇ ਕਿ ਆਪਣੇ ਦੋ ਪਾਤਸ਼ਾਹੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਚਰਨ ਪਏ ਨੇ। ਤੇ ਇਸ ਪਵਿੱਤਰ ਧਰਤੀ ਦਾ ਨਾਮ ਹੈ ਨਾਨਕਪੁਰ ਜਗੇੜਾ, ਲੁਧਿਆਣੇ ਦੇ ਕੋਲ, ਲੁਧਿਆਣੇ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ। ਆਓ ਦਰਸ਼ਨ ਕਰੀਏ, ਨਾਲੇ ਤੁਹਾਨੂੰ ਕਰਵਾਈਏ। ਬਈ ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਪਹਿਲੀ ਅਤੇ ਛੇਵੀਂ, ਪਿੰਡ ਨਾਨਕਪੁਰ ਜਗੇੜਾ, ਲੁਧਿਆਣਾ ਜੀ। ਇਹ ਸੰਗਤ ਜੀ ਜਿਹੜੀ ਸੜਕ ਹੈਗੀ, ਇਹ ਮੇਨ ਰੋਡ ਦੇ ਉੱਤੇ ਸਥਿਤ ਆ। ਇਹ ਜਿਹੜਾ ਪਾਸਾ ਇਧਰੋਂ ਆਉਂਦਾ ਆਪਣੇ ਮਲੇਰਕੋਟਲਾ ਨੂੰ ਰਾਹ ਜਾਂਦਾ ਤੇ ਇੱਧਰ ਆਪਣਾ ਲੁਧਿਆਣਾ। ਇਹ ਲੁਧਿਆਣੇ ਤੋਂ ਤਕਰੀਬਨ ਜਦੋਂ ਆਪਾਂ ਮਲੇਰਕੋਟਲਾ ਨੂੰ ਜਾਂਦੇ ਤਾਂ ਆਪਣੇ ਹੱਥ ਹੀ ਆਉਂਦਾ। ਲੁਧਿਆਣੇ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਆਈ ਬਿਲਕੁਲ। ਆਓ ਬਾਕੀ ਅੰਦਰ ਚੱਲਦੇ ਹਾਂ, ਆਪਾਂ ਦਰਸ਼ਨ ਮੇਲੇ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਣੇ ਆ। ਇਸ ਤਰ੍ਹਾਂ ਜਦੋਂ ਆਪਾਂ ਐਂਟਰੀ ਕਰਦੇ ਹਾਂ ਤਾਂ ਦੋਵਾਂ ਪਾਸੇ ਗੁਰਦੁਆਰਾ ਸਾਹਿਬ ਦੇ ਗੇਟ ਤੇ ਐਂਟਰੀ ਕਰਨ ਤੋਂ ਬਾਗ ਬਣੇ ਹੋਏ ਆ ਜੀ ਦੋਵਾਂ ਪਾਸੇ। ਬਹੁਤ ਹੀ ਮਨਮੋਹਕ ਦ੍ਰਿਸ਼ ਹੈਗਾ। ਅਮਰੂਦਾਂ ਦੇ ਬਾਗ ਹੈਗੇ ਨੇ, ਫੁੱਲ ਬੂਟੇ ਲੱਗੇ ਆ ਆਪਣੇ। ਕਰੋ ਸੰਗਤ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ। ਬਹੁਤ ਸੋਹਣਾ ਦਰਬਾਰ ਹਾਲ, ਬਾਹਰੋਂ ਦਿੱਖ ਵੀ ਬਹੁਤ ਵਧੀਆ। ਤੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਜਿੱਥੋਂ ਕਿ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਦੋ ਨਿਸ਼ਾਨ ਸਾਹਿਬ ਉੱਥੇ ਹੁੰਦੇ ਹਨ ਜਿੱਥੇ ਦੋ ਪਾਤਸ਼ਾਹੀਆਂ ਆਈਆਂ ਹੋਣ ਜਾਂ ਮੇਰੇ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬੇ ਕਮਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੋਵੇ ਮੀਰੀ ਪੀਰੀ ਦਾ, ਉਹਨਾਂ ਦੇ ਸਥਾਨ ਤੇ ਦੋ ਨਿਸ਼ਾਨ ਸਾਹਿਬ ਸ਼ੋਭਦੇ ਹੁੰਦੇ ਹਨ। ਤੇ ਇਹ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਨਾਨਕਪੁਰ ਜਗੇੜਾ, ਲੁਧਿਆਣਾ। ਵਾਹਿਗੁਰੂ। ਦਰਸ਼ਨ ਕਰਦੇ ਅੰਦਰ ਦਰਬਾਰ ਸਾਹਿਬ ਦੇ ਤੇ ਨਤਮਸਤਕ ਹੋਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਇੱਕ ਓੰਕਾਰ ਸਤਨਾਮ ਵਾਹਿਗੁਰੂ। ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਵਾਹਿਗੁਰੂ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਾਂ ਕੇ ਮਨ ਗੁਰ ਕੀ ਪ੍ਰਤੀਤ ਜਨ ਆਵੇ ਹਰ ਪ੍ਰਭ ਚੀਤ। ਇਹ ਸੰਗਤ ਜੀ, ਇਹ ਹੁਕਮਨਾਮਾ ਸਾਹਿਬ ਆਏ ਦੇ ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ।
ਮਨ ਹੇ ਗ੍ਰਹਿ ਹੀ ਮਾਹਿ ਉਦਾਸ, ਸਚ ਸੰਜਮ ਕਰਨੀ ਸੋ ਕਰੇ ਗੁਰਮੁਖ ਹੋਏ ਪ੍ਰਗਾਸ। ਸੰਗਤ ਜੀ, ਦਰਬਾਰ ਸਾਹਿਬ ਦੇ ਅੰਦਰ ਹੀ ਇੱਧਰਲੇ ਪਾਸੇ ਉਹ ਸਥਾਨ ਹੈ, ਤੁਸੀਂ ਦੇਖ ਸਕਦੇ ਹੋ ਮੰਜੀ ਸਾਹਿਬ। ਇਸ ਸਥਾਨ ਨੂੰ ਚਰਨ ਛੋਹ ਪ੍ਰਾਪਤ ਹੈ, ਪਾਤਸ਼ਾਹੀ ਪਹਿਲੀ ਅਤੇ ਛੇਵੀਂ, ਨਾਨਕਪੁਰ ਜਗੇੜਾ। ਸੰਗਤ ਜੀ, ਇਹ ਉਹ ਸਥਾਨ, ਇੱਥੇ ਆ ਕੇ ਗੁਰੂ ਨਾਨਕ ਦੇਵ ਜੀ ਬੈਠੇ ਸੀਗੇ ਜੀ, ਬਿਰਾਜਮਾਨ ਹੋਏ ਸੀਗੇ। ਤੇ ਇਸ ਦੇ ਬਾਹਰਲੇ ਪਾਸੇ ਪਿੱਪਲ ਹੈ, ਉਹ ਜਿਸ ਦੇ ਪਿੱਪਲ ਦੇ ਥੱਲੇ ਬੈਠੇ ਸੀਗੇ। ਉਹ ਬਾਹਰੋਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਪਿੱਪਲ ਦੇ। ਇੱਥੇ ਹੀ ਛੇਵੇਂ ਪਾਤਸ਼ਾਹ ਆਏ ਸੀਗੇ, ਉਸ ਦੇ ਬਾਰੇ ਵੀ ਤੁਹਾਨੂੰ ਬਾਹਰ ਦੀ ਜਾ ਕੇ ਦੱਸਦੇ ਹਾਂ। ਸੰਗਤ ਜੀ, ਇਹ ਹੈ ਪਿੱਪਲ ਉਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਦਾ। ਸੰਗਤ, ਜਿਹੜਾ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਇੱਥੋਂ ਦਾ ਇਤਿਹਾਸ ਹੈਗਾ, ਉਹ ਇਸ ਤਰ੍ਹਾਂ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕਿਆਣਾ ਸਾਹਿਬ ਸੰਗਰੂਰ ਨੂੰ ਜਾਂਦੇ ਸਮੇਂ ਇਸ ਸਥਾਨ ਤੇ ਰੁਕੇ ਸਨ, ਕਹਿੰਦੇ ਇਤਿਹਾਸਕਾਰ ਦੱਸਦੇ ਆ। ਇਹ ਮੈਂ ਕਿ ਬਹੁਤ ਸਾਰੇ ਦਰਖਤਾਂ ਦਾ ਜਿਹੜਾ ਝੁੰਡ ਜਾਂ ਜਿੱਥੇ ਦਰਖਤਾਂ ਦਾ ਬਹੁਤ ਸੰਘਣਾ ਹੁੰਦੀ ਜਗ੍ਹਾ, ਉਸ ਨੂੰ ਝਿੜੀ ਕਹਿੰਦੇ ਆ। ਝਿੜੀ ਵਿੱਚ ਇੱਕ ਛੱਪੜੀ ਵੀ ਸੀਗੀ ਤੇ ਉਹਦੇ ਆਲੇ ਦੁਆਲੇ ਸਾਰੇ ਦਰਖਤ ਸੀਗੇ ਤੇ ਇੱਕ ਪਿੱਪਲ ਦਾ ਦਰਖਤ ਜਿਹੜਾ ਕਿ ਇਹ ਉਸੇ ਤਰ੍ਹਾਂ ਹੀ ਇਹ ਉਹੀ ਪਿੱਪਲ ਆ, ਤੇ ਇਸ ਦੇ ਥੱਲੇ ਆ ਕੇ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਹੋਏ ਸਨ। ਤੇ ਉਸ ਸਮੇਂ ਇਸ ਪਿੰਡ ਦਾ ਨਾਮ ਝਿੰਗੜ ਜਗਰੇੜਾ ਸੀਗਾ ਜੀ ਕਹਿੰਦੇ। ਉੱਧਰ ਇਤਿਹਾਸ ਵੀ ਲਿਖਿਆ ਹੋਇਆ ਸੰਗਤ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਬਾਅਦ ਨਗਰ ਦਾ ਨਾਮ ਨਾਨਕਪੁਰ ਜਗੇੜਾ ਪੈ ਗਿਆ। ਇਹ ਛੱਪੜੀ ਦੇ ਕਿਨਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸਨ ਤੇ ਸਤਿਗੁਰਾਂ ਦੇ ਜਾਣ ਤੋਂ ਬਾਅਦ ਕੋਈ ਵੀ ਉਸ ਛੱਪੜੀ 'ਚ ਇਸ਼ਨਾਨ ਕਰਦਾ ਸੀ ਤਾਂ ਨਿਰੋਗ ਹੋ ਜਾਂਦਾ ਸੀ ਕੋਈ ਵੀ। ਇਹ ਸੰਗਤ ਜੀ ਇੱਥੋਂ ਦਾ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਤਿਹਾਸ ਹੈ। ਤੇ ਜਿਹੜੇ ਛੇਵੇਂ ਪਾਤਸ਼ਾਹ ਦੇ ਨੇ ਜੇਕਰ ਗੱਲ ਕੀਤੀ ਜਾਵੇ, ਛੇਵੇਂ ਪਾਤਸ਼ਾਹ ਦੇ ਨਾਲ ਜੋ ਵੀ ਇਤਿਹਾਸ ਹੈਗਾ ਉਹ ਇਸ ਤਰ੍ਹਾਂ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਸਮੇਂ ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਪਹਾੜੀ ਰਾਜਿਆਂ ਨੂੰ ਬਵੰਜਾ ਕਲੀਆਂ ਵਾਲੇ ਚੋਲੇ ਨਾਲ ਕੈਦ ਵਿੱਚੋਂ ਰਿਹਾ ਕਰਕੇ ਬਾਹਰ ਲੈ ਕੇ ਆਏ ਸਨ, ਉਹ ਚੋਲਾ, ਪੋਥੀ ਅਤੇ ਪੋਠੋਹਾਰੀ ਜੁੱਤੀ ਗੁਰਦੁਆਰਾ ਚੋਲਾ ਸਾਹਿਬ ਕਢਾਣੀ ਕਲਾਂ ਵਿਖੇ ਮੌਜੂਦ ਹੈ। ਉਹ ਸੰਗਤ ਜੀ ਕਢਾਣੀ ਕਲਾਂ ਤੋਂ ਘੋੜੇ ਉੱਪਰ ਬਿਰਾਜਮਾਨ ਹੋ ਕੇ ਨਾਨਕਪੁਰ ਜਗੇੜੇ ਵੱਲ ਨੂੰ ਆ ਰਹੇ ਸੀ ਤਾਂ ਪਿੰਡ ਛਿਆੜ ਵਿਖੇ ਗੁਰੂ ਸਾਹਿਬ ਜੀ ਦਾ ਘੋੜਾ ਬਿਮਾਰ ਹੋ ਗਿਆ ਸੀ ਤੇ ਘੋੜਾ ਅਕਾਲ ਚਲਾਣਾ ਕਰ ਗਿਆ ਤੇ ਘੋੜੇ ਦਾ ਅੰਤਿਮ ਸੰਸਕਾਰ ਕਰਕੇ ਗੁਰੂ ਨਾਨਕ ਨਾਨਕਪੁਰ ਜਗੇੜੇ ਦੇ ਸਥਾਨ ਤੇ ਆਏ ਸਨ। ਇਸ ਧਰਤੀ ਨੂੰ ਪਵਿੱਤਰ ਕੀਤਾ। ਇਹਦੇ ਸੰਗਤਾਂ ਇਸ ਸਥਾਨ ਤੇ ਸ਼ਰਧਾ ਭਾਵਨਾ ਨਾਲ ਆਉਂਦੀਆਂ ਤੇ ਆਪਣੀਆਂ ਮਨ ਮੁਰਾਦਾਂ ਪੂਰੀਆਂ ਪਾਉਂਦੀਆਂ ਕਰਦੀਆਂ ਪੂਰੀਆਂ ਕਰਦੀਆਂ ਹਨ ਜੀ। ਇਹ ਉਸੇ ਸੰਬੰਧ ਵਿੱਚ ਘੋੜੇ ਦਾ ਇਹ ਬਣਾਇਆ ਗਿਆ ਸਟੈਚੂ, ਉਸੇ ਚੀਜ਼ ਨੂੰ ਦਰਸਾਉਂਦਾ ਹੈ।
ਸੰਗਤ ਜੀ, ਇੱਧਰ ਵੀ ਇੱਕ ਰਸਤਾ ਹੈ ਜਿਹੜਾ ਕਿ ਬਾਹਰ ਪਿੰਡ ਨੂੰ ਨਿਕਲ ਜਾਂਦਾ ਹੈ ਤੇ ਘੁੰਮ ਕੇ ਫਿਰ ਇਹ ਜੀਟੀ ਰੋਡ ਦੇ ਉੱਪਰ ਹੀ ਚੜ੍ਹ ਜਾਂਦਾ ਹੈ। ਤੋ ਸੰਗਤ, ਜਦੋਂ ਵੀ ਆਪ ਇੱਥੋਂ ਮਲੇਰਕੋਟਲਾ ਵੱਲ ਨੂੰ ਜਾਂਦੇ ਹੋ, ਲੁਧਿਆਣੇ ਤੋਂ ਜਾਂ ਮਲੇਰਕੋਟਲਾ ਤੋਂ ਲੁਧਿਆਣਾ ਵੱਲ ਨੂੰ ਜਾਂਦੇ ਹੋ, ਤਾਂ ਅਹਿਮਦਗੜ੍ਹ ਨਹਿਰ ਦੇ ਬਿਲਕੁਲ ਉੱਪਰ ਹੀ ਹੈ, ਮੇਨ ਰੋਡ ਦੇ ਉੱਪਰ ਬਿਲਕੁਲ ਗੁਰਦੁਆਰਾ ਸਾਹਿਬ ਹੈ। ਤਾਂ ਆਪ ਵੀ ਪੰਜ ਦਸ ਮਿੰਟ ਦਾ ਸਮਾਂ ਕੱਢ ਕੇ ਦਰਸ਼ਨ ਕਰਕੇ ਜਾਇਆ ਕਰੋ ਅਤੇ ਵਡਭਾਗੀ ਬਣਿਆ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਇਹ ਹੈ ਸੰਗਤ ਜੀ ਲੰਗਰ ਹਾਲ। ਇੱਥੇ ਕੀ ਪ੍ਰੋਗਰਾਮ ਜਾਂ ਕੋਈ ਹੋਰ ਸੰਗਤ ਜਦੋਂ ਜ਼ਿਆਦਾ ਹੁੰਦੀ ਹੈ ਤਾਂ ਲੰਗਰ ਦੀ ਇੱਥੇ ਵਰਤਾਇਆ ਜਾਂਦਾ ਲੰਗਰ। ਤੀਚਰ ਮੂਲ ਨਾ ਥੁੜੀ ਦੋ ਜਿਚਰ ਆਪ ਕਿਰਪਾਲ, ਸ਼ਬਦ ਅਕੁੱਠ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਨਤ ਭਰੇ ਭੰਡਾਰ। ਸਾਰੇ ਬਹੁਤ ਵਧੀਆ ਸ਼ਲੋਕ ਲਿਖੇ ਹੋਏ ਆ, ਜਿਹੜੇ ਕਿ ਆਪਾਂ ਨੂੰ ਜਦੋਂ ਆਪਾਂ ਭੋਜਨ ਛਕਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ, ਤਾਂ ਆਪਾਂ ਨੂੰ ਇਹ ਉਚਾਰਨ ਕਰਨੇ ਚਾਹੀਦੇ ਆ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਸੱਚੇ ਪਾਤਸ਼ਾਹੀ ਦਾ। ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ, ਗੁਰਸਿੱਖਾਂ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ। ਨਾਨਕ ਭੂਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਏ। ਇੱਧਰ ਸੰਗਤ ਜੀ ਡਿਸਪੈਂਸਰੀ ਵੀ ਹੈਗੀ ਹੈ ਇੱਥੇ। ਸੋ ਸੰਗਤ ਜੀ, ਇਹ ਸੀਗਾ ਇੱਥੋਂ ਦਾ ਇਤਿਹਾਸ, Gurudwara manji sahib nanakpur jagera ludhiana। ਤੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਿ ਤੁਹਾਨੂੰ ਪਤਾ ਸੀ ਇਸ ਜਗ੍ਹਾ ਦਾ ਪਹਿਲਾਂ, ਤਾਂ ਸਾਨੂੰ ਜ਼ਰੂਰ ਦੱਸਿਓ। ਕਿਹੜਾ ਕਿਹੜਾ ਇੱਥੇ ਆ ਕੇ ਦਰਸ਼ਨ ਮੇਲੇ ਕਰਕੇ ਗਏ ਆ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਉਹ ਜ਼ਰੂਰ ਹਾਜ਼ਰੀ ਲਵਾਇਓ। ਤੇ ਜਿਨ੍ਹਾਂ ਨੇ ਨਹੀਂ ਆਏ ਤਾਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਜਿਵੇਂ ਪਤਾ ਲੱਗਿਆ, ਜਾਣਕਾਰੀ ਮਿਲੀ, ਤਾਂ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਉਹਨਾਂ ਨੂੰ ਵੀ ਇਸ ਗੁਰੂ ਘਰ ਬਾਰੇ, ਇਸ ਸਥਾਨ ਬਾਰੇ ਪਤਾ ਲੱਗ ਸਕੇ। ਬਹੁਤ ਹੀ ਪਵਿੱਤਰ ਸਥਾਨ ਹੈ ਇਹ, ਦੋ ਪਾਤਸ਼ਾਹੀਆਂ ਨੇ ਚਰਨ ਪਾਏ ਨੇ ਆਪਣੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।